ਝੋਨੇ 'ਚ ਪੱਤਾ ਲਪੇਟ ਵਾਲੀ ਸੁੰਡੀ ਦਾ ਹਮਲਾ ਜਾਂ ਝੋਨੇ ਦੇ ਵਿੱਚ ਗੋਹ ਵਾਲੀ ਸੁੰਡੀ ਦਾ ਹਮਲਾ ਅਕਸਰ ਹੀ ਜਿਹੜੇ ਆਉਣ ਵਾਲੇ ਦਿਨ ਆ, ਇਹ ਚੀਜ਼ਾਂ ਤੁਹਾਨੂੰ ਅਕਸਰ ਹੀ ਦੇਖਣ ਨੂੰ ਮਿਲਣਗੀਆਂ ਹਰ ਕਿਤੇ ਵੀ ਆਹ ਹਮਲਾ ਹੋ ਗਿਆ ਜਾਂ ਹਮਲਾ ਹੋਣ ਵਾਲਾ। ਤਾਂ ਕਿਸਾਨ ਵੀਰੋ, ਜਿਹੜੇ ਆਉਣ ਵਾਲੇ ਦਿਨ ਆ, ਕਿਉਂਕਿ ਇਸ ਸਾਲ ਕੀ ਹੈ, ਬਰਸਾਤਾਂ ਜ਼ਿਆਦਾ ਪਈਆਂ, ਵੈਜੀਟੇਟਿਵ ਗਰੋਥ ਹੈ ਜਿਹੜੀ ਝੋਨੇ ਦੀ ਬੜੀ ਸੋਹਣੀ ਆ ਤੇ ਰੰਗ ਹਰ ਜਗ੍ਹਾ ਤਕਰੀਬਨ ਬੜਾ ਕਾਲਾ ਤੇ ਬੜਾ ਡਾਰਕ ਕਲਰ ਆ। ਤਾਂ ਦੇਖੋ, ਕੁਦਰਤ ਬਹੁਤ ਬਲਿਹਾਰੇ ਹੈ। ਜਿੰਨਾ ਕੁਦਰਤ ਨੂੰ ਸਮਝ ਕੇ ਖੇਤੀ ਕਰੋਗੇ, ਉਨੀ ਸੌਖੀ ਹੋ ਜੂ। ਜਿੰਨਾ ਕੁਦਰਤ ਤੋਂ ਭੱਜਾਂਗੇ, ਓਨੇ ਤੰਗ ਹੋਵਾਂਗੇ। ਹੁਣ ਕੀ ਹੋਊਗਾ? ਦੇਖੋ, ਜਿਹੜਾ ਝੋਨਾ ਜ਼ਿਆਦਾ ਕਾਲਾ ਹੈ, ਜ਼ਿਆਦਾ ਡਾਰਕ ਹੈ, ਉੱਥੇ ਤਿਤਲੀ ਵੱਧ ਆਂਡਾ ਦੇਣ ਨੂੰ ਤਰਜੀਹ ਦੇਊਗੀ, ਉਸ ਝੋਨੇ ਦੇ ਵਿੱਚ ਤਿਤਲੀ ਆਂਡਾ ਵੱਧ ਦੇਊ। ਤੇ ਇਸ ਵਾਰ ਕੁਦਰਤ ਨੇ ਮੌਸਮ ਇਦਾਂ ਦਾ ਰਿਹਾ, ਤਕਰੀਬਨ ਝੋਨੇ ਜਿਹੜੇ ਜ਼ਿਆਦਾ ਕਾਲੇ, ਜ਼ਿਆਦਾ ਡਾਰਕ। ਇਹ ਵੀਡੀਓ ਡਰਾਉਣ ਲਈ ਬਿਲਕੁਲ ਨਹੀਂ ਹੈ। ਇਹਦਾ ਮਤਲਬ ਇਹ ਨਹੀਂ ਹੈ ਵੀ ਆਪਾਂ ਢੋਲੀਆਂ ਚੱਕ ਲਈਏ। ਸਿਰਫ ਆਪਾਂ ਨੂੰ ਇੱਕ ਤੁਹਾਨੂੰ ਮੈਂ ਇਹ ਦੱਸਦਾ ਵੀ ਦੇਖੋ, ਹੁਣ ਜਿਹੜੇ ਦਿਨ ਆਉਣਗੇ ਉਹ ਮੱਸਿਆ ਲੰਘੀ ਹੈ ਦੇਖੋ ਕੱਲ੍ਹ ਪਰਸੋਂ, ਮੱਸਿਆ ਤੋਂ ਇੱਕ ਹਫ਼ਤਾ ਬਾਅਦ ਜਿਹੜਾ ਹੁੰਦਾ ਉਹਦੇ 'ਚ ਤਕਰੀਬਨ ਜੇ ਮੌਸਮ ਮੰਨ ਲਓ ਐਦਾਂ ਹੀ ਖੁਸ਼ਕ ਰਿਹਾ ਜਾਂ ਸਿੱਲ੍ਹਾ ਹੀ ਰਿਹਾ, ਤਾਂ ਜਿਹੜੀਆਂ ਤਿਤਲੀਆਂ ਕੀ ਆ ਉਹ ਆਂਡੇ ਦੇਣ 'ਚ ਕਾਮਯਾਬ ਹੋ ਜਾਣਗੀਆਂ। ਤੇ ਜੇ ਤਿਤਲੀਆਂ ਆਂਡੇ ਦੇਣ 'ਚ ਕਾਮਯਾਬ ਹੋ ਗਈਆਂ ਤਾਂ ਫੇਰ ਕੀ ਹੈ ਵੀ ਉਹਨਾਂ 'ਚੋਂ ਸੁੰਡੀ ਨਿਕਲੂਗੀ। ਇਹ ਸਾਰੀਆਂ ਗੱਲਾਂ ਜਦੋਂ ਆਪਾਂ ਪਿੰਡਾਂ 'ਚ ਮੀਟਿੰਗਾਂ ਕਰਦੇ ਹੁੰਦੇ ਹਾਂ, ਜਿਸ ਤਰ੍ਹਾਂ ਮੀਟਿੰਗ ਤੁਹਾਨੂੰ ਮੈਂ ਦਿਖਾ ਰਿਹਾ, ਜਦੋਂ ਪਿੰਡਾਂ 'ਚ ਮੀਟਿੰਗਾਂ ਕਰਦੇ ਹਾਂ ਤਾਂ ਇਹੀ ਸਾਰੀਆਂ ਗੱਲਾਂ ਆਪਾਂ ਕਿਸਾਨਾਂ ਨੂੰ ਮੀਟਿੰਗਾਂ ਦੇ ਵਿੱਚ ਵੀ ਦੱਸਦੇ ਹੁੰਦੇ ਹਾਂ ਹਰ ਸਾਲ। ਸੁੰਡੀ ਨੇ ਆਪਦਾ ਕੰਮ ਕਰਨਾ, ਜਿਹੜਾ ਉਹਨੇ ਪੱਤੇ ਲਪੇਟ ਵਾਲੀ ਤਾਂ ਉਹਨੇ ਪੱਤਾ ਲਪੇਟਣਾ, ਉਹਦਾ ਖਾਣਾ ਪਰਮਾਤਮਾ ਨੇ ਉੱਥੇ ਰੱਖਿਆ ਪਿਆ ਉਹਦਾ ਖਾਣਾ, ਉਹਨੇ ਆਪਦਾ ਖਾਣਾ ਖਾਣਾ। ਤੇ ਜੇ ਗੋਹ ਵਾਲੀ ਹੈ ਤਾਂ ਗੋਹ ਵਾਲੀ ਨੇ ਕੀ ਹੈ, ਜਿਹੜੀ ਸਟੈਮ ਬੋਰਰ ਆ ਉਹਨੇ ਆਪਦਾ ਤਣਾ ਖਾਣਾ ਵਿੱਚੋਂ। ਤਾਂ ਇਹ ਚੀਜ਼ਾਂ ਜਿਹੜੀਆਂ ਆਉਣ ਵਾਲੇ ਦਿਨਾਂ 'ਚ ਤੁਹਾਨੂੰ ਦੇਖਣ ਨੂੰ ਮਿਲਣਗੀਆਂ, ਪਰ ਇਸ ਤੋਂ ਬਿਹਤਰ ਹੈ ਜੇ ਆਪਾਂ ਇਹਦਾ ਰਾਹ ਸਮਝ ਲਈਏ ਤਾਂ ਲੜਾਈ ਸੌਖੀ ਹੋ ਜੂ ਵੀ ਆਊ ਕਦੋਂ। ਦੇਖੋ, ਸਾਲ ਦਰ ਸਾਲ ਚੇਂਜ ਰਹੂਗਾ। ਪੱਤਾ ਲਪੇਟ ਦਾ ਅਟੈਕ ਹਰ ਸਾਲ ਇੱਕੋ ਜਿਹਾ ਨਹੀਂ ਆਉਂਦਾ ਜਾਂ ਗੋਹ ਵਾਲੀ ਦਾ ਅਟੈਕ ਹਰ ਸਾਲ ਇੱਕੋ ਜਿਹਾ ਨਹੀਂ ਆਉਂਦਾ। ਕੁਛ ਇਹੋ ਜਿਹੇ ਸਾਲ ਆਉਣਗੇ ਝੋਨੇ ਦੇ ਵਿੱਚ ਜਿਨ੍ਹਾਂ ਦੇ ਵਿੱਚ ਕੀ ਆ ਵੀ ਤੁਹਾਡੇ ਕੋਈ ਜ਼ਿਆਦਾ ਅਟੈਕ ਨਹੀਂ ਦਿਖੂਗਾ। ਕੁਛ ਇਹੋ ਜਿਹੇ ਵੀ ਸਾਲ ਹੋ ਸਕਦੇ ਹੈਗੇ ਜਿਹਦੇ ਵਿੱਚ ਤੁਹਾਡੇ ਅਟੈਕ ਕੀ ਹੈ ਜ਼ਿਆਦਾ ਹੋ ਸਕਦਾ, ਪਰ ਉਹਦੀ ਡਿਪੈਂਡੈਂਸੀ ਉਵੇਂ ਹੀ ਰਹੂਗੀ। ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ ਇੱਥੇ ਮੈਨੂੰ ਇੱਕ ਭਮੱਕੜੇ ਦਾ ਅਡਲਟ ਇਹ ਭੱਜਿਆ ਨਜ਼ਰ ਆ ਰਿਹਾ, ਤਾਂ ਉਹਦੀ ਡਿਪੈਂਡੈਂਸੀ ਉਹੀ ਰਹੂਗੀ ਵੀ ਹੁਣ ਜਿਹੜਾ ਟਾਈਮ ਸੀਗਾ ਆਂਡੇ ਦੇਣ ਦਾ ਤਿਤਲੀ ਦਾ, ਕਿਉਂਕਿ ਇਸ ਤੋਂ ਇੱਕ ਵੀਕ ਬਾਅਦ ਤਕਰੀਬਨ ਜਿਹੜਾ ਪੂਰਾ ਭਰਮਾਰ ਹੋ ਸਕਦੀ ਹੈ ਇੱਥੇ ਭਮੱਕੜ ਦੀ ਵੀ ਜ਼ਿਆਦਾ ਦਿਖੂਗੀ 5-4 ਦਿਨਾਂ 'ਚ ਆਉਣ ਵਾਲਿਆਂ 'ਚ, ਯਾਨੀ ਕਿ ਅੱਜ 26 ਤਰੀਕ ਆ ਤਾਂ ਆਉਣ ਵਾਲੇ 5-4 ਦਿਨਾਂ ਦੇ ਵਿੱਚ ਭਮੱਕੜ ਵੀ ਜ਼ਿਆਦਾ ਦਿਖੂਗਾ। ਉਹ ਆਂਡੇ ਵੀ ਦੇਣੇ ਆ। ਹੁਣ ਦੇਖੋ, ਉਹਦਾ ਕੰਮ ਆ, ਉਹਨੇ ਆਂਡੇ ਦੇਣੇ, ਉਹਦੇ ਚੋਂ ਲਾਰਵਾ ਨਿਕਲਣਾ, ਲਾਰਵੇ ਦਾ ਕੰਮ ਆ ਆਪਦਾ ਕੰਮ ਕਰਨਾ। ਪਰ ਜੇ ਇਹਨਾਂ ਦਿਨਾਂ ਦੇ ਵਿੱਚ ਕੋਈ ਬਾਛੜ ਦੀ ਬਰਸਾਤ ਹੁੰਦੀ ਆ, ਭਾਰੀ ਮੀਂਹ ਪੈ ਜਾਂਦਾ, ਤਾਂ ਹੋ ਸਕਦਾ ਇਹ ਸਰਕਲ, ਲਾਈਫ ਸਰਕਲ ਇਹਦਾ ਇੱਥੇ ਟੁੱਟ ਜੇ। ਜੇ ਇੱਥੇ ਲਾਈਫ ਸਰਕਲ ਟੁੱਟ ਗਿਆ ਤਾਂ ਫਿਰ ਆਉਣ ਵਾਲੇ ਟਾਈਮ ਦੇ ਵਿੱਚ ਵੀ ਇਹਦਾ ਜਿਹੜਾ ਅਟੈਕ ਉਹ ਘਟ ਜਾਣਾ ਗਾ।
ਤਾਂ ਹੁਣ ਇੱਥੇ ਇਹ ਸਮਝਣ ਦੀ ਜ਼ਰੂਰਤ ਹੈ ਵੀ ਕਦੋਂ, ਕਿਉਂਕਿ ਸੁੰਡੀ ਸਿੱਧੀ ਕੋਈ ਉੱਤੋਂ ਤਾਂ ਡਿੱਗਦੀ ਨਹੀਂ। ਸੁੰਡੀ ਆਉਣ ਤੋਂ ਪਹਿਲਾਂ ਤਿਤਲੀ ਹੈ ਜਿਹੜੀ, ਭਮੱਕੜ ਹੈ, ਉਹ ਤੁਹਾਡੇ ਖੇਤਾਂ ਦੇ ਵਿੱਚ ਆਊ, ਤੇ ਜੇ ਉਹਦੇ ਦਿਨ ਆਪਾਂ ਨੂੰ ਪਤਾ ਹੋਣਗੇ ਕਦੋਂ ਆਊ, ਤਾਂ ਆਪਾਂ ਲੜਾਈ ਹੈ ਜਿਹੜੀ ਸੌਖੀ ਲੜ ਲਾਂਗੇ। ਦੇਖੋ, ਆਪਾਂ ਖੇਤੀ ਕਰਨੀ ਹੈ, ਖੇਤੀ ਦੇ ਵਿੱਚ ਕੀਟ ਪਤੰਗੇ ਆਉਣਗੇ, ਆਪਣਾ ਜਦੋਂ ਉਹ ਗਿਣਤੀ ਤੋਂ ਵੱਧ ਆਉਂਦੇ ਆ ਤਾਂ ਆਪਣਾ ਫਰਜ਼ ਹੈ ਉਹਨਾਂ ਨੂੰ ਮਾਰਨਾ ਤੇ ਆਪਦੀ ਫਸਲ ਨੂੰ ਬਚਾਉਣਾ। ਉਹਦੇ ਲਈ ਕੀਟਨਾਸ਼ਕਾਂ ਦਾ ਸਹਾਰਾ ਵੀ ਲੈਣਾ ਪੈ ਸਕਦਾ ਤੇ ਕੁਦਰਤ ਵੀ ਆਪਦਾ ਰੋਲ ਨਿਭਾ ਸਕਦੀ ਹੈ, ਉਹ ਸਮਾਂ ਦੱਸੂਗਾ। ਪਰ ਜਿਹੜਾ ਆਉਣ ਵਾਲਾ ਹਫ਼ਤਾ ਹੈ, ਇਹ ਪੂਰਾ ਵਾਚ ਕਰਨ ਦਾ, ਪੂਰਾ ਦੇਖਣ ਦਾ। ਇੱਕ ਹਫ਼ਤਾ ਅਗਰ ਤੁਸੀਂ ਦੇਂਦੇ ਰਹੇ ਜਾਂ ਇੱਕ ਹਫ਼ਤੇ ਤੋਂ ਵੀ ਵੱਧ ਕਹਿ ਲਈਏ ਆਪਾਂ, 5-7 ਤਰੀਕ ਤੱਕ ਤੁਸੀਂ ਦੇਂਦੇ ਰਹੇ, ਤਾਂ 5-7 ਤਰੀਕ ਤੱਕ ਕੀ ਹੈ ਜਿਹੜੇ ਉਹਦੇ ਸਿੰਪਟਮਸ ਹਨ, ਲੱਛਣ ਹੈ, ਦਿਖਾਈ ਦੇਣ ਉਹ ਲੱਗ ਜਾਣਗੇ।